ਮੈਂ ਤਾਂ ਭੈਣੇ ਗਵਾਂਢਣ ਆ ਗਈ, ਮੈਂ ਤਾਂ ਆਹ ਮਾੜਾ ਜਿਹਾ ਸਰਪੰਚਾਂ ਦੇ ਜਾ ਕੇ ਆਉਣਾ ਸੀਗਾ, ਮੈਂ ਤਾਂ ਤੈਨੂੰ ਨਾਲ ਲੈ ਕੇ ਜਾਣਾ ਸੀਗਾ।
ਆਉਣੀ ਆ। ਹੋਰ ਪਤਾ ਨਹੀਂ ਕੀ ਕਹਿੰਦੀ ਹੈ, ਸਰਪੰਚਾਂ ਦੇ ਕਹਿੰਦੀ ਹੈ ਜਾਣ ਨੂੰ। ਉਹੀ ਗੱਲ, ਮੈਂ ਵੀ ਬਸ ਪੰਗਾ ਲੈ ਲਿਆ। ਉਹ ਝਾੜੂ ਨੂੰ ਵੋਟਾਂ ਪਾਉਂਦੀ ਸੀ, ਮੈਂ ਆਖਿਆ ਤੂੰ ਅਕਾਲੀ ਦਲ ਨੂੰ ਪਾ ਦੇ, ਮੈਂ ਵੋਟਾਂ ਪਵਾ ਤੀਆਂ। ਪਿਲਸਣ ਬਣਾਈ ਸੀ, ਹੁਣ ਉਹੀ ਗੱਲ ਪਿਲਸਣ ਮੰਗਦੀ ਹੋਊਗੀ। ਉਹ ਕਾਪੀ ਇੱਥੇ ਧਰ ਗਈ, ਸਾਰੇ ਹੀ ਖਾਈ ਜਾਂਦੇ ਨੇ, ਮੈਂ ਕਢਾ ਕੇ ਖਾ ਲਈ, ਫਿਰ ਕੀ ਹੋ ਗਿਆ? ਮੈਂ ਸੂਟ ਲਿਆਈ ਆਪਦਾ, ਮੈਂ ਕਿਹਾ ਚੱਲ ਫਿਰ ਕੀ ਹੁੰਦਾ ਹੈਗਾ। ਹੁਣ ਲਹੂ ਪੀਂਦੀ ਆ, ਹੁਣ ਆਦੀ ਹੋਵੇ ਉਹਨਾਂ ਦੇ ਜਾਣਾ। ਸਰਪੰਚਣੀ ਨੂੰ ਮੈਂ ਪਹਿਲਾਂ ਹੀ ਕਹਿਤਾ ਸੀ ਵੀ ਤੂੰ ਵਗ ਜੀ, ਤੇਰੇ ਕੋਲੇ ਆਊਗੀ, ਤੂੰ ਟਲ ਜੀ ਕਿਸੇ ਪਾਸੇ। ਉਹ ਟਲ ਗਈ ਹੋਊਗੀ, ਉਹ ਕਿਹੜਾ ਘਰੇ। ਰੱਬ ਕਰਕੇ ਸਰਪੰਚਣੀ ਘਰੇ ਹੀ ਨਾ ਥਿਆਵੇ। ਚੱਲ ਮੈਂ ਮਾੜਾ ਜਿਹਾ ਸਿਰ ਵਾਹ ਲਾਂ, ਫਿਰ ਦੇਖਦੀ ਹਾਂ। ਹੋਰ ਸਿਰ ਵਾਹ ਲਾਂ, ਫਿਰ ਜਾਊਂਗੀ।
ਦੋ ਵਾਰੀ ਬੋਲ ਮਾਰਤੇ, ਪਤਾ ਨਹੀਂ ਕੀ ਕਰਦੀ ਆ ਹੁਣ। ਹੈ ਆਈ ਨਹੀਂ ਵੀ ਆ ਜੇ, ਮੈਂ ਹੁਣ ਘਰ ਨਹੀਂ ਜਾਣਦੀ ਕੱਲੀ, ਨਹੀਂ ਮੈਂ ਜਾ ਆਉਂਦੀ ਉਹਦੇ ਘਰੇ। ਹੁਣ ਇਹਨੇ ਮੈਥੋਂ ਵੋਟਾਂ ਪਵਾਈਆਂ ਸੀ, ਮੈਨੂੰ ਕਹਿੰਦੀ ਆ ਕਿ ਮੈਂ ਪਾ ਦੇ ਮੇਰੇ ਆਖੇ ਤੋਂ, ਮੈਂ ਇਹਦੇ ਆਖੇ ਤੋਂ ਪਾਤੀਆਂ। ਹੁਣ ਮੇਰੇ ਕੋਲੇ ਮੈਸੇਜ ਆਇਆ ਪਿਆ, ਹੁਣ ਘਰੋਂ ਨਹੀਂ ਨਿਕਲਦੀ ਗੀ। ਹੈ ਨਹੀਂ ਭੈਣੇ ਆ ਜਾ, ਬਾਹਲਾ ਟਾਈਮ ਹੋ ਗਿਆ ਖੜੀ ਨੂੰ ਮੈਨੂੰ।
ਲੈ ਆਂਟੀ ਨੇ ਨਾ ਇੰਨੇ ਬੋਲ ਮਾਰਤੇ, ਮੰਮੀ ਦਾ ਪਤਾ ਨਹੀਂ ਕਿੱਥੇ ਖੁੱਬੀ ਖੜੀ ਹੈਗੀ। ਮੰਮੀ,
ਓ
ਉਹ ਆਂਟੀ ਬੋਲ ਮਾਰੀ ਜਾਂਦੀ ਆ, ਇੰਨੇ ਬੋਲ ਮਾਰਤੇ।
ਜਾਨੀ ਆ, ਸਿਰ ਵਾਹੁਣ ਲੱਗ ਗਈ ਸੀ ਮੈਂ।
ਨਹੀਂ, ਕੀ ਕਹਿੰਦੀ ਆਂਟੀ? ਘੰਟਾ ਹੋ ਗਿਆ ਉਹਨੂੰ ਬੋਲ ਮਾਰੀ ਜਾਂਦੀ ਨੂੰ।
ਕਹਿਣਾ ਕੀ ਸੀ, ਸਰਪੰਚਾਂ ਦੇ ਜਾਣਾ ਹੈ।
ਹੂੰ ਹੂੰ।
ਉਹਦੀ ਪਿਲਸਣ ਬਣਾਈ ਸੀ ਸਰਪੰਚਣੀ ਨੂੰ ਕਹਿ ਕੇ, 1500 ਰੁਪਇਆ ਆਇਆ ਸੀ, ਉਹ ਕਾਪੀ ਇੱਥੇ ਧਰ ਗਈ, ਮੈਂ ਕਢਾ ਕੇ ਸੂਟ ਲੈ ਆਈ।
ਅੱਛਾ। ਲੈ।
ਦੁਨੀਆ ਹੀ ਖਾਈ ਜਾਂਦੇ, ਜੇ ਮੈਂ ਖਾ ਲਿਆ ਫੇਰ ਕੀ ਹੋ ਗਿਆ?
ਤੁਸੀਂ ਐਂ ਕਾਹਤੋਂ ਕਹਿਣਾ ਸੀ? ਜਦੋਂ ਪਤਾ ਤੁਹਾਨੂੰ ਆਂਟੀ ਦਾ ਸੁਭਾਅ ਦਾ ਪਤਾ ਹੀ ਆ, ਕੱਬੀ ਵਾਲੀ ਹੈਗੀ।
ਉਹ ਘਰੇ ਵੀ ਬੁਰੜ ਬੁਰੜ ਕਰੀ ਜਾਂਦੀ ਸੀ, ਫੇਰ ਕੀ ਹੋ ਗਿਆ? ਦੁਨੀਆ ਹੀ ਖਾਈ ਜਾਂਦੇ, ਦੁਨੀਆ ਨਹੀਂ ਰਿਸ਼ਵਤ ਲੈਂਦੀ।
ਆਇਓ ਸਰਪੰਚਾਂ ਦੇ ਘਰੇ।
ਫਿਰ ਮੈਂ ਕਹਿ ਕੇ ਬਣਾਈ ਸੀ ਉਹਨੂੰ, ਸਰਪੰਚਣੀ ਨੂੰ ਮੈਂ ਹੀ ਕਿਹਾ ਸੀ ਵੀ ਕੋਈ ਨਹੀਂ ਬਣਾ ਦੇ ਚੱਲ।
ਚਲ ਕਿਹਾ ਤਾਂ ਸੀ, ਚਲ ਕੋ ਤਾਂ ਕੋਈ ਗੱਲ ਨਹੀਂ, ਚਲ ਤੁਹਾਡੇ ਮਗਰ ਲੱਗ ਕੇ ਵੋਟ ਵੀ ਪਾਈ ਆ, ਪਰ ਐ ਨਹੀਂ ਕਰੀਦਾ ਹੁੰਦਾਗਾ।
ਹੈਂ ਫਿਰ ਪਾਈ ਆ, ਫਿਰ ਕੀ, ਵੋਟ ਤਾਂ ਉਹਨੇ ਪਾਉਣੀ ਸੀ, ਇੱਧਰ ਨਾ ਪਾਉਂਦੀ ਉੱਧਰ ਪਾ ਆਉਂਦੀ, ਵੋਟ ਤਾਂ ਉਹਨੇ ਪਾਉਣੀ ਸੀ।
ਹਾਂ
1500 ਰੁਪਇਆ ਆਇਆ ਸੀ, ਉਹ ਕਾਪੀ ਮੇਰੇ ਕੋਲੇ ਪਈ ਸੀ, ਮੈਂ ਕਢਾ ਕੇ ਸੂਟ ਲਿਆਈ। ਸੂਟ ਨਹੀਂ ਲਿਆਈ, ਮੈਂ ਤੈਨੂੰ ਦਿਖਾਇਆ ਸੀਗਾ।
ਹਾਂ। ਹੂੰ।
ਫਿਰ ਉਹ ਲਿਆਈ ਮੈਂ, ਫਿਰ ਕੀ ਹੋ ਗਿਆ? ਜਾਨੀ ਐ ਤਾਂ ਹੀ ਲਹੂ ਪੀ ਜਾਂਦੀ ਹੁੰਦੀ ਐ।
ਕੋਈ ਨਾ, ਤੁਸੀਂ ਜਾਇਓ, ਪਰ ਐ ਨਹੀਂ ਕਰੀਦਾ ਹੁੰਦਾਗਾ।
ਹੈਂ ਇਹ ਨੀ ਚੁੱਪ ਕਰਦੀ, ਇਹ ਤਾਂ ਹੀ ਲਹੂ ਪੀਂਦੀ ਐ। ਚੱਲ ਮੈਂ ਤਾਂ ਉਹੀ ਗੱਲ ਵੀ ਜਾਇਆ ਨੇ ਜਾਣਾ ਹੀ ਪਊਗਾ, ਲਹੂ ਬਾਹਲਾ ਪੀਂਦੀ ਐ ਇਹ, ਥੋੜਾ ਨਹੀਂ ਪੀਂਦੀ। ਹੈਂ ਕੀ ਹੋ ਗਿਆ ਨੀ ਭੈਣੇ, ਬੋਲ ਤੇ ਬੋਲ।
ਨੀ ਭੈਣੇ ਇੰਨਾ ਚਿਰ ਹੋ ਗਿਆ ਤੈਨੂੰ ਬੋਲ ਮਾਰੀ ਜਾਂਦੀ ਨੂੰ।
ਨੀ ਭੈਣੇ, ਮੈਂ ਸਿਰ ਬਾਹੁਣ ਲੱਗ ਗਈ ਸੀ, ਫੇਰ ਕੀ ਹੋ ਗਿਆ?
ਹੋਰ ਭੈਣੇ ਹੁਣ ਤਾਂ ਤੂੰ ਟਾਲੇ ਮੋਲੇ ਕਰਨ ਲੱਗ ਗਈ, ਐ ਥੋੜਾ ਹੀ ਆ, ਮੈਨੂੰ ਘੰਟਾ ਹੋ ਗਿਆ ਖੜੀ ਨੂੰ, ਮੈਂ ਵੀ ਕੰਮ ਛੱਡ ਕੇ ਆਈ ਆ। ਹੈ ਹੋਰ ਮੈਂ ਤਾਂ ਉਹਦਾ ਘਰ ਨਹੀਂ ਜਾਣਦੀ ਗੀ, ਜੇ ਮੈਂ ਘਰ ਜਾਣਦੀ ਹੂੰ।
ਫੇਰ ਕੀ ਹੋ ਗਿਆ ਜੇ ਕੰਮ ਛੱਡ ਕੇ ਆਈ ਆ? ਮੈਂ ਚੱਲਦੀ ਆ ਤੇਰੇ ਨਾਲ। ਘਰ ਤਾਂ ਮੈਂ ਜਾਣਦੀ ਆ, ਚੱਲ ਵਗ ਚੱਲਦੀ ਆ, ਚੱਲ ਜਾਣਾ ਹੀ ਪਊਗਾ, ਬਾਹਲਾ ਲਹੂ ਪੀਂਦੀ ਆ ਤੂੰ ਤਾਂ।
ਹਾਂ ਆ ਜਾ ਮੇਰੇ ਨਾਲ। ਨਾ ਭੈਣੇ ਲਹੂ ਕਾਹਦਾ ਇਸ ਗੱਲ ਦਾ ਹੈ, ਜਾਣਾ ਤਾਂ ਹੈਗਾ ਹੀ ਆ।
ਹੋਰ ਕੀ ਕਰਾਂ?
ਕੀ ਹੋ ਗਿਆ ਭੈਣੇ, ਕਾਹਤੋਂ ਬੋਲਦੀ ਆਂ?
ਨੀ ਭੈਣੇ ਕੀ ਹੋਣਾ ਸੀਗਾ, ਮੇਰੀ ਪੈਨਸ਼ਨ ਬਣਾਈ ਸੀ ਆ ਸਰਪੰਚਣੀ ਨੇ, ਇੱਥੇ ਆਂਦੇ ਹੈਗੇ। ਮੈਂ ਇਹਨੇ ਕਹਿਤਾ ਮੈਨੂੰ, ਕਹਿੰਦੀ ਆ ਕਿ ਨਹੀਂ, ਕਹਿੰਦੀ ਆ ਜਾ ਕੇ ਮੈਂ ਤੇਰੀ ਪੈਨਸ਼ਨ ਬਣਾਵਾਂ।
ਅੱਛਾ। ਹੂੰ। ਹੂੰ।
ਮੈਂ ਆਖਿਆ ਚੰਗਾ ਭੈਣੇ।
ਅੱਛਾ।
ਪੈਨਸ਼ਨ ਤਾਂ ਗਈ ਵੱਜ ਤੇ ਕਾਪੀ ਇਹਨਾਂ ਨੇ ਰੱਖ ਲਈ।
ਲੈ।
ਹੁਣ ਮੇਰੀ ਮੋਬਾਈਲ ਤੇ ਮੈਸੇਜ ਆਇਆ ਕਿ ਪੈਨਸ਼ਨ ਕਢਾ ਲਈ। ਭੈਣੇ, ਮੈਂ ਕਢਾਈ ਨਹੀਂ ਕਰੀ ਨਹੀਂ, ਮੈਂ ਸਰਪੰਚਣੀ ਦਾ ਘਰ ਨਹੀਂ ਜਾਣਦੀ ਹੈਂ।
ਹੂੰ। ਅੱਛਾ।
ਮੈਥੋਂ ਕਹਿ ਕੇ ਇਹਨੇ ਵੋਟਾਂ ਪਵਾ ਲਈਆਂ, ਫਿਰ ਆਹ ਕੋਈ ਗੱਲ ਹੁੰਦੀ ਆ?
ਫਿਰ ਤੂੰ ਇਹਨੂੰ ਨਾਲ ਲੈ ਜਾ ਭੈਣੇ ਇਹਨੂੰ।
ਮੈਂ ਨਾਲ ਹੀ ਲੈ ਕੇ ਜਾਊਂ ਭੈਣੇ ਹੈਂ।
ਹਾਂ, ਸਾਰੇ ਘਰ ਦੱਸ
ਹਾਂ
ਜਾਨੀ ਆ ਹੁਣ ਮੈਂ ਤਾਂ ਊਈਂ ਲਹੂ ਪੀ ਜਾਂਦੀ।
ਦੂਗੀ ਭੈਣੇ।
ਹਾਂ, ਆਈ ਨਹੀਂ ਭੈਣੇ, ਆਈ ਕਾਹਤੋਂ ਨਹੀਂ ਭੈਣੇ?
ਪਿਲਸਣ ਹਜੇ ਦੀ ਆਈ ਨਹੀਂ ਵਾਸਤਾ ਨਹੀਂ।
ਮੇਰੀ ਮੋਬਾਈਲ ਤੇ ਮੈਸੇਜ ਐਵੇਂ ਆ ਗਿਆ, ਤੂੰ ਸਿਆਣੀ ਬਿਆਣੀ ਆ ਹੈ।
ਤੇਰੀ ਮੋਬਾਈਲ ਤੇ ਆਇਆ ਹੋਊ ਮੈਸੇਜ ਫਿਰ
ਆ ਜਾਣਗੇ
ਹਾਂ,
ਸਾਨੂੰ ਨਹੀਂ ਨਾ।
ਭੈਣੇ, ਕੋਈ ਨੀ।
ਹੁਣ ਭੈਣੇ ਲੈ ਇਹ ਤਾਂ ਅੱਜ ਪੈਨਸ਼ਨ ਤੇ ਮੁੱਕਰਨੀਆਂ, ਸਵੇਰੇ ਇਹ ਆਪਣਾ ਕੰਮ ਕਦੋਂ ਕਰ ਦੂਗੀ?
ਸਹੀ।
ਹੁਣ ਭੈਣੇ ਮੈਂ ਘਰ ਨਹੀਂ ਜਾਂਦੀ, ਨਹੀਂ ਮੈਂ ਕੱਲੀ ਵਗ ਜਾਂਦੀ।
ਕੰਮ ਨਹੀਂ ਕੋ ਕਰਿਆ, ਸਾਡੇ ਵਰਗਾਂ ਦਾ ਕਿੱਥੋਂ ਕਰ ਦੋਗੇ ਕੰਮ?
ਕੰਮ ਤਾਂ ਭੈਣੇ ਹੋ ਹੀ ਜਾਂਦੇ ਨੇ, ਤਾਂ ਊਈਂ ਉਹ ਕਰਦੀ ਐ ਇਹ, ਤੈਨੂੰ ਪਤਾ ਬੋਲਦੀ ਵਾਲਾ, ਊਈਂ ਲਹੂ ਪੀ ਜਾਂਦੀ ਐ ਇਹ ਤਾਂ
ਕੋਈ ਨਾ। ਚੱਲ ਕੋਈ ਨਾ
ਉਹੀ ਕੋਈ ਨਹੀਂ ਪਿੰਦੀ ਭੈਣੇ।
ਹੈ। ਫਿਰ
ਭੈਣੇ, ਕਰਿਆ ਕਰ ਕੰਮ।
ਹਾਂ,
ਵੋਟਾਂ ਪਵਾਤੀਆਂ ਸੀ, ਫਿਰ ਇੱਧਰ ਨਾ ਪਾਉਂਦੀ ਉੱਧਰ ਪਾਉਂਦੀ, ਵੋਟਾਂ ਤਾਂ ਤੂੰ ਪਾਉਣੀਆਂ ਹੀ ਸੀ
ਵੋਟਾਂ ਕੋਈ ਨਹੀਂ ਭੈਣੇ, ਮੈਂ ਤਾਂ ਹੁਣ
ਕੰਮ ਤਾਂ ਕਰਨਾ
ਹੈ।
ਪੁੱਛ ਕੇ ਆਉਣੀ ਆ, ਨਹੀਂ ਮੈਂ ਤਾਂ ਸਰਪੰਚ ਨਹੀਂ।
ਚਾਹੀਦਾ ਭੈਣੇ ਆਪਦੇ ਦਾ।
ਹਾਂ,
ਆਏ ਤੂੰ ਜਲੂਸ ਕਿਵੇਂ ਕੱਢ ਦੇਗੀ?
ਭੈਣੇ, ਕੰਮ ਕਰ ਇਹਦਾ ਵੀ ਤੂੰ ਕਰਨਾ ਹੀ ਪਊਗਾ।
ਆ ਜਾ, ਜਦੋਂ ਮੈਂ ਤੇਰੇ ਨਾਲ ਜਾਨੀ ਆ।
ਜਾ ਵੜੋ ਦੋਨੇ ਜਣੀਆਂ ਚਲੀਆਂ ਜਾਓ, ਪਤਾ ਲੱਗ ਜੂਗਾ ਘਰ ਦਾ।
ਕਿੱਧਰ ਜਾਂਦੀ ਆ? ਆਹੀ ਘਰ ਆ। ਅੱਛਾ ਹੈਗਾ, ਮੈਂ ਤਾਂ ਆਖਿਆ ਕਿਤੇ ਬਾਹਲੀ ਦੂਰ ਆ ਹੈਂ।
ਹਾਂ, ਨਾ ਆਹੀ ਹੈ ਘਰੇ ਭੈਣੇ। ਨਹੀਂ ਸਰਪੰਚਣੀਏ,
ਹਾਂ, ਸਰਪੰਚ ਨਹੀਂ
ਘਰੇ ਐ?
ਨਾ ਭੈਣੇ, ਕਿਤੇ ਦੀਂਦੀ ਨਹੀਂ, ਬੋਲਦੀ
ਕਿੱਧਰ ਗਈ ਐ?
ਪਤਾ ਨਹੀਂ।
ਜਿੰਦੇ ਲੱਗੇ ਪਏ ਨਾ, ਕਿਤੇ ਗਈ ਹੋਊਗੀ।
ਉਹ ਫਿਰ ਕੋਠੇ ਵਾਲੀ ਭੈਣ ਨੂੰ ਬੋਲ ਮਾਰ ਲਾ, ਉਹ ਤਾਂ ਰਹਿੰਦੀ ਹੈਗੇ, ਉਹਨੂੰ ਦੱਸ ਕੇ ਗਈ ਹੋਊਗੀ।
ਉਹਨੂੰ ਤਾਂ ਬੋਲ ਮਾਰ, ਉਹਨੂੰ ਤਾਂ ਕੀ ਪਤਾ ਹੈ।
ਪਤਾ ਹੀ।
ਨੀ ਭੈਣੇ ਆਇਆ, ਸਰਪੰਚਣੀ ਨੂੰ ਪੁੱਛਦੀਆਂ ਸੀ।
ਤੁਸੀਂ ਉੱਪਰ ਰਹਿੰਦੇ ਹੋਗੇ, ਥੱਲੇ ਆ ਜਾਓ, ਨੀਚੇ ਆ ਜਾਓ ਮਾੜਾ ਜਿਹਾ।
ਹਾਂਜੀ।
ਤੂੰ ਤਾਂ ਉਹੀ ਗੱਲ ਹੈ, ਮੈਂ ਉਹੀ ਗੱਲ, ਜਾਂ ਤੂੰ ਪਹਿਲਾਂ ਦੱਸ ਦਿੰਦੀ ਮੇਰੇ ਨਾਲ ਤਾਂ ਤੁਸੀਂ ਉਹੀ ਕਰੀ ਜਿਹੜੀ ਨਹੀਂ ਕਰਨੀ ਸੀ ਹੈਂ।
ਫਿਰ ਹੁਣ ਮੈਨੂੰ ਕੀ ਪਤਾ ਸੀ ਕਿਤੇ। ਮੈਂ ਭੈਣੇ ਤੇਰੇ ਨਾਲ ਕੀ ਕਰੀਏ ਹੁਣ, ਉਹੀ ਗੱਲ, ਉਹਦਾ ਕਸੂਰ ਹੈ, ਉਹ ਕਿਸੇ ਕੰਮ ਧੰਦੇ ਗਈ ਹੋਊ, ਹੁਣ ਮੈਂ ਕਿਹੜਾ ਉਹਨੂੰ ਐ ਕਿਹਾ ਵੀ।
ਕੰਮ ਧੰਦੇ ਗਈ ਭੈਣੇ, ਫਿਰ ਤੂੰ ਮੈਨੂੰ ਦੱਸ ਤਾਂ ਦਿੰਦੀ ਵੀ ਹਾਂ ਭੈਣੇ ਤੇਰੀ ਪੈਨਸ਼ਨ ਆ ਗਈ, ਉਹ ਤਾਂ ਮੈਨੂੰ ਮੈਸੇਜ ਆਇਆ ਤਾਂ ਪਤਾ ਲੱਗਾ। ਚੰਗਾ ਭੈਣੇ, ਚੱਲ ਮੈਂ ਤਾਂ ਆਪਦੇ ਘਰੇ ਜਾਂਦੀ ਆ ਫਿਰ, ਹੋਰ ਕੀ ਆ ਹੈਂ।
ਲੈ ਕੋਈ ਨੀ, ਫਿਰ ਆਇਆ ਤੂੰ ਘਾਬਰ ਨਾ, ਕੋਈ ਨੀ, ਠੰਡੀ ਆਇਆ, ਚਾਹ ਪੀ ਲੈ।
ਨਾ ਨਾ ਭੈਣੇ, ਨਹੀਂ ਆਏ ਥੋੜਾ ਹੀ ਕਰਦੇ ਹੁੰਦੇ ਗੁਆਂਢ ਤੇ ਤੁਸੀਂ ਮੇਰੇ ਨਾਲ ਉਹੀ ਗੱਲ ਹੈ, ਚੰਗੀ ਨਹੀਂ ਕਰੀ।
ਕੋਈ ਨੀ, ਕੋਈ ਨੀ, ਚਾਹ ਪਾਣੀ ਪੀ ਕੇ ਵਗ ਜੀ। ਕੁਛ ਨੀ
ਆਏ ਥੋੜੇ ਵੀ ਤੁਸੀਂ ਉੱਦਾਂ ਹੀ ਦੱਸ ਦਿੰਦੀਆਂ ਮੈਨੂੰ ਵੀ ਭਾਈ ਪਹਿਲੀ ਪੈਨਸ਼ਨ ਤਾਂ ਅਸੀਂ ਲੈਣੀ ਹੁੰਦੀ ਆ, ਮੈਂ ਤੁਹਾਨੂੰ ਆਪ ਹੀ ਹੱਸ ਕੇ ਦੇ ਦਿੰਦੀ, ਐਡੀ ਕਿੱਡੀ ਕੁ ਗੱਲ ਸੀਗੀ ਹੈਂ।
ਵੀ ਕਾਹਨੂੰ ਭੈਣੇ, ਤੈਨੂੰ ਵਹਿਮ ਹੋ ਰਿਹਾ, ਮੈਂ ਤਾਂ ਉਹੀ ਗੱਲ ਕੀ ਕਰਨੀ ਆ ਤੇਰੇ ਨਾਲ।
ਹਾਂ ਹਾਂ, ਚੱਲ ਵੀ ਬੰਨਣ ਬਣਾਉਣ ਹਰੇਕ ਹੀ ਲੈਂਦਾ, ਜੇ ਤੁਸੀਂ ਲੈ ਲੈਂਦੀਆਂ ਫਿਰ ਕੀ ਹੋ ਗਿਆ ਸੀ? ਤੁਸੀਂ ਤਾਂ ਉਹੀ ਕਰਿਆ ਮੇਰੇ ਨਾਲ, ਆਏ ਥੋੜੀ ਕਰਦੇ ਹੁੰਦੇ ਗੁਆਂਢ ਉੱਤੇ।
ਨੀ ਕੁਛ ਨੀ ਕਰਿਆ ਭੈਣੇ, ਕੋਈ ਨੀ, ਠੰਡੀ ਹੋ ਸਿਮਰਾ।
ਚੰਗੀ ਨਹੀਂ ਕਰੀ ਮੇਰੇ ਨਾਲ।
ਕੋਈ ਨੀ ਭੈਣੇ, ਫਿਰ ਰੋਏ ਤੋਂ ਕੀ ਬਣਦਾ? ਕੋਈ ਨੀ, ਫੇਰ ਕੀ ਹੋ ਗਿਆ?
ਰੋਣਾ ਤਾਂ ਹੈਗਾ ਹੀ ਆ ਭੈਣੇ, ਮੈਂ ਕਿੰਨਾ ਚਿਰ ਧੱਕੇ ਖਾਦੇ ਫਿਰਦੇ ਵਿੱਚ।
ਕੋਈ ਨੀ, ਚਾਹ ਪਾਣੀ ਪੀ ਲੈ ਤੂੰ, ਹੈ ਨਾ ਕਰ ਸਿਮਰਾ।
ਕੀ ਗੱਲ ਹੋ ਗਈ ਮੰਮੀ, ਕਾਹਤੋਂ ਰੋਈ ਜਾਂਦੀ ਆਂਟੀ?
ਨਹੀਂ, ਪੈਨਸ਼ਨ ਸੀ ਇਹਦੀ, ਕਹਿੰਦੀ ਮੇਰੇ ਕੋਲ ਮੈਸੇਜ ਆ ਗਿਆ, ਮੇਰੀ ਪੈਨਸ਼ਨ ਆ ਗਈ।
ਹਾਂ,
ਹੁਣ ਸਾਨੂੰ ਕਹਿੰਦੀ ਆ ਕਿ ਤੁਸੀਂ ਖਾ ਗਏ। ਮੈਂ ਤਾਂ ਸਰਪੰਚਣੀ ਦੇ ਘਰੇ ਵੀ ਲੈ ਗਈ ਇਹਨੂੰ।
ਚੱਲ ਕੋਈ ਨਾ ਆਂਟੀ, ਚੁੱਪ ਕਰ ਜਾ।
ਹੁਣ ਉਹੀ ਗੱਲ, ਮੈਨੂੰ ਕੀ ਪਤਾ ਸੀਗਾ।
ਵੈਸੇ ਨਾ ਐ ਨਹੀਂ ਕਰਨਾ ਚਾਹੀਦਾ ਸੀਗਾ। ਪਹਿਲਾਂ ਹੀ ਮੇਰੇ ਨਾਲ ਸਾਰਾ ਦਿਨ ਇਕੱਠੀ ਰਹਿੰਦੀ, ਨਹੀਂ ਆਖਣਾ ਨਹੀਂ ਸੀਗਾ ਹੈਂ।
ਹਾਂ,
ਹੁਣ ਮੈਂ ਜੇ ਤੇਰੇ ਤੋਂ ਤੂੰ ਹੀ ਮੈਨੂੰ ਦੱਸ ਦਿੰਦੀ ਵੀ ਭਾਈ ਮੇਰੀ ਸੱਸ ਵੀ ਨਾਲ ਘਪਲਾ ਕਰੂਗੀ ਹੈਂ।
ਨਾ ਮੈਨੂੰ ਆਈ ਕੀ ਪਤਾ ਸੀ ਆਂਟੀ, ਜੇ ਮੈਨੂੰ ਪਤਾ ਹੁੰਦਾ ਮੈਂ
ਨਹੀਂ ਭੈਣੇ,
ਹੈਂ ਹਾਂ, ਫਿਰ ਆਏ ਥੋੜੀ ਮੈਂ ਤਾਂ ਕਾਸ਼ ਮਹੀਨਾ ਦਾ 4 ਦਿਨ ਕੰਮ ਛੱਡ ਕੇ ਆਪਦਾ ਘਰੋਂ ਤੇ ਫਿਰ ਮੈਂ ਧੱਕੇ ਖਾਦੇ ਕਚਹਿਰੀਆਂ 'ਚ ਹੈਂ।
ਪਹਿਲਾਂ ਹੀ ਨਹੀਂ ਕਰਨ ਦਿੰਦੀ ਸੀ। ਚੱਲ ਕੋਈ ਨਾ, ਚੁੱਪ ਕਰ ਜਾ। ਚੱਲ ਕੋਈ ਨਾ ਆਂਟੀ, ਮੈਂ ਪਾਣੀ ਲਿਆਉਣੀ ਆ, ਕੋਈ ਨਾ, ਠੰਡੀ
ਕੋਈ ਨੀ ਭੈਣੇ, ਕਹਿ ਕਹਾ ਕਿ ਮੈਂ ਤਾਂ ਪੈਨਸ਼ਨ
ਹੈਂ
ਹੋ।
ਬਣਾ ਤੀ। ਚਾਹ ਲਿਆ ਦੇ ਤੇਰੀ ਆਂਟੀ ਨੂੰ। ਕੋਈ ਨੀ, ਠੰਡੀ ਹੋ ਤੂੰ।
ਨਾ ਬਸ ਮੈਂ ਤਾਂ ਨਹੀਂ ਚਾਹ ਪੀ ਕੇ ਆਈ
ਕੋਈ ਨੀ, ਸੂਟ ਹੀ ਲੈਣਾ ਸੀ, ਸੂਟ ਮੈਂ ਲਿਆਈ ਆਂਗੀ ਬਣਾਈ ਸੋਹਣਾ, ਤੂੰ ਉਹ ਲੈ ਲੈ।
ਨਾ।
ਮੇਰੇ ਕਿਹੜਾ ਹੁਣ ਸਾਰੇ, ਮੈਂ ਉਹੀ ਗੱਲ, ਹੁਣ ਗਈਆਂ ਸੀ ਆਪਾਂ ਤਾਂ ਉਹਨਾਂ ਦੇ ਘਰੇ, ਜੇ ਉਹ ਟੱਕਰ ਜਾਂਦੀ ਉਹਨੂੰ ਪੁੱਛਦੇ ਭਾਈ ਤੂੰ ਬਣਾਈ ਹੈ ਕਿ ਬਣਾਈ ਨਹੀਂ ਹੈ।
ਨਾ ਫਿਰ ਐ ਥੋੜੇ ਕਰਨਾ ਸੀ ਉਹਨੇ ਵੀ। ਤੂੰ ਤਾਂ ਕਹਿ ਦਿੰਦੀ ਭੈਣੇ ਵੀ ਚੱਲ ਕੋਈ ਨਹੀਂ, ਆਪਣੇ ਨਾਲ ਤਾਂ ਵਿਚਾਰੀ ਉਹੀ ਗੱਲ ਹੈ, ਗਵਾਂਢ ਮੱਥਾ ਗਾ ਹੈ।
ਫਿਰ ਮੈਂ ਤਾਂ ਆਪ ਤੈਨੂੰ ਆਪਦੀ ਭੈਣਾਂ ਵਾਂਗੂ ਸਮਝਿਆ, ਉਹੀ ਗੱਲ, ਮੈਂ ਕਿਹੜਾ ਤੈਨੂੰ ਉਹ ਕੀਤਾ ਹੈ? ਫਿਰ ਕੀ ਹੋ ਗਿਆ?
ਹਾਂ ਹੈ ਹੈਗਾ ਹੈ।
ਹੂੰ?
ਮੈਂ ਤਾਂ ਭੈਣੇ ਮੈਂ ਤਾਂ ਤੇਰੇ ਤੇ ਵਿਸ਼ਵਾਸ ਕਰਿਆ ਸੀਗਾ, ਐ ਥੋੜਾ ਹੀ ਹੁੰਦਾ ਗਾ।
ਕੋਈ ਨੀ,
ਸੂਟ ਤਾਂ ਮੇਰੇ ਕੋਲੇ ਵੀ ਬਥੇਰੇ ਪਏ ਹੈਗੇ ਹੈਂ।
ਕੋਈ ਨੀ, ਤੂੰ ਚਾਹ ਪੀ ਸੂਟ।
ਮੈਂ ਤਾਂ ਕਿਹਾ ਚੱਲ ਸਾਡੇ ਖੰਡ ਗੁੜ ਆ ਜਾਊਗਾ ਚੱਲ 1500 ਨਾਲ ਹੈ। ਤੁਸੀਂ ਤਾਂ ਪਹਿਲੀਆਂ 'ਚ ਹੀ ਮੂੰਹ ਫੇਰਤਾ।
ਨਹੀਂ ਕੋਈ ਨੀ ਭੈਣੇ, ਕਾਹਨੂੰ ਮੂੰਹ ਫੇਰਤਾ, ਤਾਂ ਤੈਨੂੰ ਹੀ ਵਹਿਮ ਹੋ ਰਿਹਾ, ਹਜੇ ਆਈ ਨਹੀਂ ਹੋਣੀ ਪੈਨਸ਼ਨ ਤੇਰੀ ਹੈ।
ਨਾ ਭੈਣੇ, ਹੁਣ ਮੈਂ ਕਮਲੀ ਤਾਂ ਨਹੀਂ, ਮੈਂ ਸਜਾਉਣ ਲੱਗ ਗਏ। ਹੁਣ ਤਾਂ ਗੂੰਗੇ ਬੋਲਿਆਂ ਨੂੰ ਵੀ ਪਤਾ ਲੱਗਦਾ ਵੀ ਆਹ ਗੱਲ ਹੋ ਗਈ ਮੈਸੇਜ ਤੇ।
ਕੋਈ ਨੀ, ਕੁਛ ਨਹੀਂ ਹੁੰਦਾ, ਤੂੰ ਆ ਚਾਹ ਪੀ ਲੈ, ਠੰਡੀ ਹੋ ਤੂੰ।
ਕੋਈ ਨਾ ਆਂਟੀ, ਚੁੱਪ ਕਰ, ਲੈ ਚਾਹ ਪੀ ਲੈ, ਪਾਣੀ ਪੀ ਪਹਿਲਾਂ।
ਨਾ ਬਸ ਸਿਮਰਨ, ਮੈਂ ਤਾਂ ਪੀ ਕੇ ਆਈ ਆ।
ਕੋਈ ਨਾ, ਕੋਈ ਨਾ ਆਂਟੀ, ਲੈ ਪਾਣੀ ਪੀ ਲੈ, ਕੋਈ ਨਾ।
ਕੋਈ ਨੀ, ਤੈਨੂੰ ਮੈਂ ਸੂਟ ਲਿਆ ਕੇ ਦਿਖਾਉਣੇ, ਨਾਲੇ ਤੂੰ ਸੂਟ ਲੈ ਜੀ।
ਕੋਈ ਚੁੱਪ, ਸੂਟ ਸੂਟ ਲਿਆਂਦੀ ਆ ਮੰਮੀ, ਬਸ ਚੁੱਪ ਕਰ।
ਹੈ, ਐਂ ਨੀ ਕਰਦੇ ਹੁੰਦੇ।
ਲੈ ਪਾਣੀ ਪੀਓ।
ਤੁਸੀਂ ਵੀ ਤੁਹਾਡੀ ਬੁੜੀ ਨੇ ਚੰਗੀ ਨਹੀਂ ਕਰੀ ਸਾਰਾ ਦਿਨ ਹੈ।
ਮੈਂ ਵੀ ਕਹੀ ਜਾਂਦੀ ਆ, ਬਥੇਰਾ ਪਿੱਟਦੀ ਆ ਮੈਂ ਤਾਂ ਵੀ ਐ ਨਾ ਕਰਿਆ ਕਰ ਤੂੰ, ਕਿਸੇ ਦੀ ਹਾਏ ਲੱਗ ਜਾਂਦੀ ਹੁੰਦੀ ਆ, ਮੇਰੀ ਕਿਹੜਾ ਮੰਨਦੀ ਆ।
ਐ ਥੋੜਾ ਹੀ ਕਰਨਾ ਸੀਗਾ, ਜੇ ਮੈਥੋਂ ਊਂ ਮੰਗ ਕੇ ਲੈ ਲੈਂਦੀ, ਮੈਂ ਕੀ ਆਂਦੀ ਸੀ।
ਹੋਰ ਉਹੀ ਤਾਂ ਗੱਲ ਆ, ਮੈਂ ਵੀ ਬਥੇਰੋ ਕਹਿ ਕੇ ਹਟੀ ਆ ਪਹਿਲਾਂ ਵੀ ਐ ਨਹੀਂ ਕਰੀਦਾ ਹੁੰਦਾ, ਕਹਿੰਦੀ ਲੋਕ ਹੀ ਕਰੀ ਜਾਂਦੇ ਨੇ।
ਹਾਂ,
ਮੈਂ ਕਿਹਾ ਲੋਕ ਤਾਂ ਬਥੇਰਾ ਕੁਛ ਕਰਦੇ ਨੇ।
ਐ ਤਾਂ ਫਿਰ ਲੋਕ ਤਾਂ ਹੁਣ ਭਾਈ ਪਾਸੇ ਵਾਲੇ ਤਾਂ ਕਰ ਲੈਂਦੇ, ਇਹ ਤਾਂ ਚੁੱਲ੍ਹੇ ਦੇ ਬੱਟੇ ਨਾਲ ਹੀ ਗਏ
ਆ ਦੇ,
ਹਾਂ, ਨਾ ਕੋਈ
ਖਾ ਕੇ ਉਹੀ ਗੱਲ।
ਮੈਂ ਲਿਆਈ ਸੀ ਆਪਦੇ ਵਾਸਤੇ।
ਨਾ, ਸੂਟ ਲੈ ਲੈ ਆਂਟੀ ਤੂੰ।
ਕੋਈ ਨੀ, ਮੈਂ ਸਮਾ ਲਿਆ ਕਿ ਤੂੰ ਸਮਾ ਲਿਆ, ਸਮਾ ਲਈ, ਕੋਈ ਗੱਲ ਨੀ।
ਕੋਈ ਮੈਂ ਤਾਂ ਕੀ ਕਰਨਾ, ਚੱਲ ਭੈਣੇ ਰੱਖ ਲੈ, ਕੋਈ ਨਹੀਂ।
ਜਦੋਂ ਤੇਰੀ ਪੈਨਸ਼ਨ ਆ ਗਈ ਨਾ ਤੇ ਉਦੋਂ ਤੂੰ ਆਪਦਾ ਉਹ ਕਰ ਲਈ।
ਕੋਈ ਨਾ, ਮੈਂ ਦਿੰਨੀ ਆਂਟੀ, ਤੂੰ ਲੈ ਲੈ, ਲੈ ਲੈ, ਕੋਈ ਨੀ, ਚਾਹ ਪੀ ਲੈ, ਚਾਹ ਪੀ, ਚੱਕ ਚਾਹ ਪੀ ਆਂਟੀ।
ਆ ਚਾਹ ਪੀ ਲੈ ਮੇਰੀ ਭੈਣ, ਕੋਈ ਨੀ, ਠੰਡੀ ਹੋ ਤੂੰ। ਹੋਰ ਊਂ ਹੀ ਨੀ ਐਂ ਕਰਦੇ ਹੁੰਦੇ।
ਹੋਰ।
ਮੇਰੇ ਕਿਹੜਾ ਸਾਰੇ ਆ, ਮੈਂ ਉਹੀ ਗੱਲ, ਕੋਈ ਬੇਈਮਾਨਾ ਨਹੀਂ ਕੀਤਾ ਭੈਣੇ। ਹੂੰ।
ਮੈਂ ਤਾਂ ਬਾਅਦ ਚ ਮੈਸੇਜ ਆਏ ਤੋਂ ਪਤਾ ਲੱਗਿਆ ਭੈਣੇ। ਫਿਰ ਮੈਂ ਕਿਹੜਾ ਸਰਪੰਚਨੀ ਦਾ ਘਰ ਜਾਣਦੀ ਸੀ ਵੀ ਮੈਂ ਕੱਲੀ ਵਗ ਜਾਂਦੀ ਹੈ।
ਹਾਂ, ਇਹ ਤਾਂ ਹੈ ਹੀ।
ਇਹਨਾਂ ਨੇ ਦੋਨਾਂ ਨੇ ਰਲ ਕੇ ਆਹ ਕੁਛ ਕਰਿਆ ਹੈ।
ਹਾਂ, ਮਾੜੀ ਗੱਲ ਆ ਫਿਰ ਇਹਨਾਂ ਦੀ, ਸਰਪੰਚਨੀ ਦੀ ਵੀ ਮਾੜੀ ਗੱਲ ਆ।
ਹਾਂ ਹੈਂ
ਹੈਂ, ਹੱਕ ਤਾਂ ਸਰਪੰਚਨੀ ਦਾ ਹੀ ਸੀਗਾ।
ਹਾਂ, ਚੰਗਾ ਫਿਰ ਸਿਮਰੇ, ਮੈਂ ਤਾਂ ਤੇਰੇ ਆਖੇ ਤੋਂ ਲੈ ਜਾਨੀ ਆ ਭਾਈ।
ਚਲੋ ਕੋਈ ਨਾ, ਕੋਈ ਨਾ, ਲੈ ਜਾ।
ਆਏ ਨਹੀਂ ਕਰ ਸੱਸ ਨੂੰ ਨੇ ਹੁਣ ਬਰਿਆ ਕੇ ਆਏ ਕਰਦੀਆਂ, ਹੁਣ ਮਿੱਠੇ ਮਿੱਠੇ ਪੋਚੇ ਮਾਰਦੀਆਂ। ਹਾਂ, ਆਏ ਥੋੜਾ ਹੀ ਕਰੀਦਾ ਹੁੰਦਾ।